ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਾਂਗੇ 13 ਮਈ ਨੂੰ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਜੀ। ਲਗਭਗ 7:45 ਵੱਜਣ ਜਾ ਰਹੇ ਆ ਸਵੇਰ ਦੇ, 13 ਮਈ ਦਾ ਦਿਨ ਹੈ। ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਸਕਰੀਨ 'ਤੇ ਦੇਖ ਸਕਦੇ ਹਾਂ ਕੁਝ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਬਣੀ ਹੋਈ ਹੈ ਮਾਲਵੇ ਦੇ ਪੱਛਮੀ ਭਾਗਾਂ ਦੇ ਵਿੱਚ। ਸੋ ਇਸ ਤੋਂ ਇਲਾਵਾ ਮੌਸਮ ਲਗਭਗ ਠੀਕ ਠਾਕ ਬਣਿਆ ਹੋਇਆ, ਉੱਪਰਲੇ ਪੱਧਰ 'ਤੇ ਹਲਕੀ ਟੁੱਟਵੀਂ ਜਿਹੜੀ ਬੱਦਲਵਾਈ ਆ ਉਹ ਚੱਲ ਰਹੀ ਹੈ ਅਤੇ ਬਾਕੀ ਮੌਸਮ ਸਾਫ਼ ਹੈ। ਪੱਛਮੀ ਸਿਸਟਮ ਦੀ ਗੱਲ ਕਰਦੇ ਹਾਂ, ਬੀਤੇ 24 ਘੰਟਿਆਂ ਦੇ ਵਿੱਚ ਕੱਲ੍ਹ ਦੁਪਹਿਰ ਤੋਂ ਬਾਅਦ ਬੱਦਲ ਬਣਿਆ ਸੀ ਸ਼੍ਰੀ ਗੰਗਾਨਗਰ ਹਨੂੰਮਾਨਗੜ੍ਹ ਦੇ ਲਾਗੇ, ਜਿਹੜਾ ਕਿ ਹਨੂੰਮਾਨਗੜ੍ਹ, ਸ਼੍ਰੀ ਗੰਗਾਨਗਰ, ਅਨੂਪਗੜ੍ਹ, ਸੂਰਤਗੜ੍ਹ ਇਹਨਾਂ ਭਾਗਾਂ ਦੇ ਵਿੱਚ ਸਰਗਰਮ ਰਿਹਾ ਅਤੇ ਹਨੂੰਮਾਨਗੜ੍ਹ ਦੇ ਲਾਗੇ ਖੇਤਰਾਂ ਦੇ ਵਿੱਚ ਗੜੇਮਾਰ ਦੇ ਨਾਲ ਤੇਜ਼ ਛਰਾਟੇ ਮੀਂਹਾਂ ਦੇ ਲੱਗੇ ਸੀ। ਸੋ ਕੱਲ੍ਹ ਰਾਤ ਯਾਨੀ ਕਿ ਜਿਹੜੀ ਬੀਤੀ ਰਾਤ ਲੰਘੀ ਆ, ਮੌਸਮ ਸਾਫ਼ ਰਿਹਾ। ਸੋ ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਬੱਦਲ ਫਿਰ ਤੋਂ ਬਣ ਸਕਦਾ। ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਤੇ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿ ਸੀਮਿਤ ਖੇਤਰਾਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਕਰ ਸਕਦੇ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਚਾਂਸ ਬਣੇ ਹੋਏ ਨੇ। ਜਿੱਥੇ ਕਿਤੇ ਬੱਦਲ ਐਕਟਿਵ ਹੋ ਗਿਆ, ਜਿੱਥੇ ਬੱਦਲ ਬਣ ਗਿਆ ਤੇ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਉਹ ਜਿਹੜੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲਵਾ ਸਕਦਾ। ਮੀਂਹ ਝੱਖੜ ਚੱਲਣ ਦੇ ਵੀ ਆਸਾਰ ਹੋਣਗੇ, ਹੋ ਸਕਦਾ ਹਲਕੀ ਗੜੇਮਾਰ ਵੀ ਕਰਾ ਦੇਵੇ ਜੇਕਰ ਬੱਦਲ ਐਕਟੀਵੇਟ ਰਿਹਾ। ਸੋ ਇਹ ਦੁਪਹਿਰ ਤੋਂ ਬਾਅਦ ਮੁੜ ਤੋਂ ਬੱਦਲ ਬਣ ਸਕਦਾ ਜੀ। ਇਹ ਕਿਹੜੇ ਖੇਤਰ ਦੇ ਵਿੱਚ ਬਣਨਗੇ? ਮਾਝਾ ਖੇਤਰ, ਮਾਲਵਾ, ਪੁਆਧ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਦਿਆਂਗੇ ਦੁਪਹਿਰ ਦੀ ਵੀਡੀਓ ਦੇ ਵਿੱਚ, ਕਿਉਂਕਿ ਆਪਾਂ ਪਿੰਨ ਪੁਆਇੰਟ ਨਹੀਂ ਕਰ ਸਕਦੇ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੱਧਰਲੇ ਪਾਸੇ ਬੱਦਲ ਬਣਨਾ। ਇਸ ਲਈ ਅੱਜ ਆਸਾਰ ਜ਼ਰੂਰ ਨੇ ਜੀ। ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਨੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਅੱਜ ਦੇ ਲਈ ਵੀ। ਇਸ ਲਈ ਅੱਜ ਜਿਹੜਾ ਆ ਚਾਂਸ ਬਰਕਰਾਰ ਨੇ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਕਮੀ ਆਵੇਗੀ ਮੀਂਹਾਂ ਦੇ ਵਿੱਚ, ਹਲਕੇ ਟੁੱਟਵੇਂ ਮੀਂਹ, ਕਿਤੇ ਕਿਤੇ ਛਰਾਟੇ ਲੱਗਦੇ ਰਹਿਣਗੇ ਅਗਲੇ ਦਿਨਾਂ ਦੇ ਵਿੱਚ ਵੀ, ਪਰ ਬਹੁਤੇ ਭਾਗਾਂ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਹੋਣਾ ਸ਼ੁਰੂ ਹੋ ਜਾਏਗਾ ਅਤੇ ਆਉਂਦੇ ਦਿਨਾਂ ਦੇ ਵਿੱਚ ਗਰਮੀ ਆਪਣਾ ਰੰਗ ਦਿਖਾਉਣਾ ਸ਼ੁਰੂ ਕਰੇਗੀ। ਫਿਲਹਾਲ ਅੱਜ ਦੇ ਲਈ ਮੀਂਹ ਦੇ ਚਾਂਸ ਬਰਕਰਾਰ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਯਾਨੀ ਕਿ ਦੁਪਹਿਰ ਤੋਂ ਬਾਅਦ ਮੀਂਹ ਦਸਤਕ ਦੇਣਗੇ। ਕਿਹੜੇ ਖੇਤਰਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦਿਆਂਗੇ। ਧੰਨਵਾਦ।